ਹਾਂਜੀ ਬਾਈ ਜੀ, ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਇੱਕ ਟਰਾਲਾ ਤੇ ਇੱਕ ਹਲ ਲੈ ਕੇ ਆਏ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਹੈਗਾ ਤੇ ਟਰਾਲਾ ਹੈਗਾ ਬਾਈ ਜੀ ਵੀਹ ਸੱਤ ਦਾ ਟਰਾਲਾ। ਇਹ ਤਾਰਾ ਸਿੰਘ ਵਿਲਗਾ ਦਾ ਬਣਿਆ ਹੋਇਆ ਟਰਾਲਾ ਹੈਗਾ, ਫੁੱਲ ਹੈਵੀ ਟਰਾਲਾ ਹੈਗਾ। ਦਸ ਨਟੀ ਹੱਬ ਆ ਤੇ ਦਸ ਇੰਚੀ ਚਾਸੀ ਲੱਗੀ ਹੋਈ ਆ। ਬਾੜ ਤੇ ਫਰਸ਼ ਬਿਲਕੁਲ ਵੇਦ ਹੈਗਾ, ਪੱਤੀ ਵਾਲਾ ਬੈੱਡ ਹੈਗਾ ਬਾਈ ਜੀ। ਸਾਰਾ ਲੋਹਾ ਬਾਈ ਜੀ ਟਾਟਾ ਸਟੀਲ ਦਾ ਲੱਗਿਆ ਹੋਇਆ ਹੈਗਾ। ਰੇਟ ਇਹਦਾ ਹੈਗਾ ਬਾਈ ਜੀ ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਰੇਟ ਆ। ਮੌਕੇ ਤੇ ਫੁੱਲ ਮਾਨਤਾਨ ਵੀਰ ਜੀ ਤੁਹਾਡਾ ਹੋ ਜਾਊਗਾ। ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਰੇਟ ਆ ਟਰਾਲੇ ਦਾ। ਤੇ ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਹਲ ਆ ਗਏ ਨੱਬੇ ਚਾਰ ਸੌ ਗਿਆਰਾਂ ਛਪੰਜਾ ਤਿੰਨ ਸੌ ਤੇਰਾਂ ਵੀਰ ਦਾ ਮੋਬਾਈਲ ਨੰਬਰ ਹੈਗਾ ਬਾਈ ਜੀ। ਹਲ ਵਿਕਾਊ ਆ ਇਹ, ਤੇਰਾਂ ਹਲ ਬਾਈ ਜੀ ਵਿਕਾਊ ਆ ਇਹ, ਤੇਰਾਂ ਹਲ ਆ, ਨਵੇਂ ਫਾਲੇ ਆਗੇ, ਵਧੀਆ ਪੂਰੇ ਫੁੱਲ ਹੈਵੀ ਹਲ ਆ ਗਏ ਇਹ। ਤੇ ਰੇਟ ਇਹਦਾ ਹੈਗਾ ਤੇਤੀ ਹਜ਼ਾਰ ਰੁਪਇਆ ਮੁੱਲ ਆ ਬਾਈ ਜੀ। ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਦੋਨਾਂ ਸੰਦਾਂ ਦਾ ਮੋਬਾਈਲ ਨੰਬਰ ਆਪਾਂ ਬਾਈ ਜੀ ਦੱਸੇ ਹੋਏ ਆ, ਕੰਟੈਕਟ ਕਰ ਸਕਦੇ ਹੋ। ਧੰਨਵਾਦ ਜੀ। ਸ਼ਾਰਟ ਵੀਡੀਓ ਆ ਬਾਈ ਜੀ ਇਹ।